ਅੱਜ ਦੇ ਸਮੇਂ ਵਿੱਚ ਜਦੋਂ ਕੋਈ ਸੋਸ਼ਲ ਮੀਡੀਆ ਤੇ ਕੋਈ ਕਮੈਂਟ ਕਰਦਾ, ਤਾਂ ਉਸ ਤੋਂ ਉਹਦੇ ਕਮੈਂਟ ਤੋਂ ਉਸ ਦੇ ਚੰਗੇ ਮਾੜੇ ਜਾਂ ਉਹਦੀ ਪੜ੍ਹਾਈ ਲਿਖਾਈ ਜਾਂ ਉਹਦੇ ਰਹਿਣ ਸਹਿਣ ਜਾਂ ਉਹਦੇ ਖਾਣ ਪੀਣ ਜਾਂ ਉਹਦੀ ਸੁਸਾਇਟੀ ਦਾ ਬੜੀ ਆਸਾਨੀ ਨਾਲ ਪਤਾ ਤੁਹਾਡੇ ਵਰਗੇ ਸੂਝਵਾਨ ਸੱਜਣ ਲਾ ਲੈਂਦੇ ਨੇ, ਕਿਉਂਕਿ ਅੱਜ ਦਾ ਸਮਾਂ ਜਿਹੜਾ ਆ ਉਹ social media ਦਾ ਸਮਾਂ ਚੱਲ ਰਿਹਾ, ਜਿਹਨੂੰ ਆਪਾਂ ਕਹਿ ਸਕਦੇ ਆਪਾਂ ਦੂਰ ਬੈਠੇ ਹੋਏ ਬਹੁਤ ਸਾਰੇ ਭੈਣ ਭਰਾਵਾਂ ਦੇ ਨਾਲ ਸਾਡੀ ਸਾਂਝ ਪੈ ਜਾਂਦੀ ਆ। ਤੇ ਜਦੋਂ ਕੋਈ ਸਾਡਾ ਭੈਣ ਭਰਾ, ਚੰਗਾ ਸੱਜਣ ਕੋਈ ਕਮੈਂਟ ਪਾਉਂਦਾ, ਤਾਂ ਉਹਦੇ ਕਮੈਂਟ ਦੇ ਵਿੱਚੋਂ ਬਹੁਤ ਸਾਰੀਆਂ ਨਿਸ਼ਾਨੀਆਂ ਪ੍ਰਗਟ ਹੁੰਦੀਆਂ ਨੇ ਕਿ ਉਸ ਬੰਦੇ ਦਾ ਉਹਦੀ ਖਾਨਦਾਨ ਕਿਵੇਂ ਦਾ ਹੋਊਗਾ, ਉਹਦਾ ਖਾਣ ਪੀਣ ਕਿਵੇਂ ਦਾ ਹੋਏਗਾ, ਉਹਦਾ ਰਹਿਣ ਸਹਿਣ ਕਿਵੇਂ ਦਾ ਹੋਊਗਾ, ਉਹਦੀ ਪੜ੍ਹਾਈ ਕਿਵੇਂ ਦੀ ਹੋਵੇਗੀ। ਤਾਂ ਇਹ ਜਿਹੜੀਆਂ ਚੀਜ਼ਾਂ ਨੇ, ਇਹ ਨਿਰਭਰ ਕਰਦੀਆਂ ਨੇ ਅੱਜ ਦੇ ਲਿਖੇ ਜਾਂਦੇ ਕਮੈਂਟਾਂ ਤੋਂ ਪਤਾ ਲੱਗ ਜਾਂਦਾ। ਇਹ ਤੁਹਾਡੇ ਵਰਗੇ ਸੱਜਣ ਚੰਗੀ ਤਰ੍ਹਾਂ ਜਾਣਦੇ ਨੇ। ਤੁਸੀਂ ਵੇਖਿਆ ਹੋਣਾ ਕਿ ਕਈ ਲੋਕ ਬਹੁਤ ਹੀ ਵਧੀਆ ਤਰੀਕੇ ਦੀ ਗੱਲ ਰੱਖਣਗੇ, ਸੁਝਾਅ ਦੇਣਗੇ, ਕਮੈਂਟ ਦੇ ਵਿੱਚ ਗੱਲ ਕਰਨਗੇ। ਜੇ ਉਹਨਾਂ ਨੂੰ ਕੋਈ ਚੰਗੀ ਗੱਲ ਲੱਗੇ ਤਾਂ ਉਹ ਬੜੇ ਖੁਸ਼ ਹੁੰਦੇ ਨੇ ਕਿ ਸ਼ੁਕਰ ਆ ਕਿ ਸਾਨੂੰ ਸੁਸਾਇਟੀ ਵਿੱਚ, ਸਮਾਜ ਵਿੱਚ ਕਿਸੇ ਹੋਰ ਇਨਸਾਨ ਤੋਂ ਚੰਗੀ ਗੱਲ ਸਿੱਖਣ ਨੂੰ ਮਿਲੀ, ਕਿਉਂਕਿ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਬੜੀ ਮਿਹਨਤ ਕੀਤੀ ਹੁੰਦੀ ਆ। ਚੰਗਾ ਬੰਦਾ ਤੇ ਚੰਗੀ ਚੀਜ਼ ਨੂੰ ਹੀ ਫਾਲੋ ਕਰੂਗਾ ਨਾ, ਲੱਭੂਗਾ। ਜਿਵੇਂ ਜਿਸ ਇਨਸਾਨ ਨੇ ਸਕੂਲ, ਕਾਲਜ, ਯੂਨੀਵਰਸਿਟੀ ਵਿੱਚ ਖੱਪ ਖਪਈਆ ਕੀਤਾ ਹੋਵੇ, ਜਾਂ ਜਿਸ ਇਨਸਾਨ ਨੇ ਆਪਣੀ ਜ਼ਿੰਦਗੀ 'ਚ ਹਰ ਰੋਜ਼ ਕਿਤਾਬਾਂ ਪੜ੍ਹਦਾ ਹੋਵੇ, ਜਾਂ ਕਿਸੇ ਦਾ ਖਾਨਦਾਨ ਦੋ, ਤਿੰਨ, ਚਾਰ ਪੀੜ੍ਹੀਆਂ ਤੋਂ ਬਹੁਤ ਇੱਜ਼ਤ ਮਾਣ ਨਾਲ ਰਹਿ ਰਿਹਾ ਹੋਵੇ ਤੇ ਅੱਜ ਵੀ ਰਹਿ ਰਿਹਾ ਹੋਵੇ, ਜਾਂ ਜਿਸ ਨੂੰ ਇੱਜ਼ਤ ਕੀ ਹੁੰਦੀ ਆ, ਜਾਂ ਖਾਨਦਾਨੀ ਲੋਕ, ਉਹ ਹਮੇਸ਼ਾ ਜਦੋਂ ਵੀ ਕੁਝ ਲਿਖਣਗੇ, ਕਮੈਂਟ ਦੇਣਗੇ ਤੇ ਬੜਾ ਹੀ ਪੋਜ਼ੀਟਿਵ ਦੇਣਗੇ, ਜਿੱਥੋਂ ਪਤਾ ਲੱਗ ਜਾਂਦਾ ਕਿ ਇਹ ਕੋਈ ਲੋਕ ਖਾਨਦਾਨੀ ਲੋਕ ਨੇ। ਇਸੇ ਕਰਕੇ ਮੈਂ ਤਾਂ ਹਮੇਸ਼ਾ ਕਹਿੰਦਾ ਹੁੰਦਾ ਕਿ ਮੇਰੀ ਸਾਂਝ ਤਾਂ ਖਾਨਦਾਨੀ ਲੋਕਾਂ ਨਾਲ ਪਈ ਆ, ਚੰਗਿਆਂ ਲੋਕਾਂ ਨਾਲ ਪਈ ਆ, ਵਧੀਆ ਹੀ ਭੈਣ ਭਰਾਵਾਂ ਨਾਲ ਪਈ। ਉਹ ਭਾਵੇਂ ਕਿਤੇ ਵੀ ਵੱਸਦੇ ਹੋਣ, ਭਾਵੇਂ ਉਹਨਾਂ ਨੂੰ ਮੈਂ ਜ਼ਿੰਦਗੀ 'ਚ ਕਦੀ ਭਾਵੇਂ ਮਿਲਾਂ ਚਾਹੇ ਨਾ ਮਿਲਾਂ, ਲੇਕਿਨ ਉਹਨਾਂ ਦੇ ਕਮੈਂਟ ਤੋਂ ਇਹ ਪਤਾ ਲੱਗ ਜਾਂਦਾ ਕਿ ਸ਼ੁਕਰ ਹੈ ਰੱਬ ਸੋਹਣਿਆ, ਚੰਗਿਆਂ ਚੰਗਿਆਂ ਲੋਕਾਂ ਨਾਲ ਮੇਰੀ ਸਾਂਝ ਪਾ ਦਿੱਤੀ ਹੈ। ਐਡੇ ਵਧੀਆ ਲੋਕ ਨੇ ਸਮਾਜ 'ਚ, ਮੇਰੇ ਨਾਲੋਂ ਸੌ ਗੁਣਾ ਵਧੀਆ ਲੋਕ ਨੇ, ਤੇ ਮੈਨੂੰ ਬੜੀ ਖੁਸ਼ੀ ਵੀ ਹੁੰਦੀ ਆ। ਲੇਕਿਨ ਜਦੋਂ ਕਈ ਲੋਕ, ਮੈਂ ਕਈਆਂ ਲੋਕਾਂ ਦੇ ਕਦੀ ਕਦੀ ਕਮੈਂਟ ਵੇਖਦਾ ਆ, ਚਾਹੇ ਉਹ ਮੇਰੇ ਵੀਡੀਓਜ਼ ਆਏ ਹੋਣ ਜਾਂ ਕਿਸੇ ਦੇ ਹੋਰ ਵੀਡੀਓ ਤੋਂ ਆਏ ਹੋਣ, ਤੇ ਜੇ ਕਿਸੇ ਦੀ ਕੋਈ ਚੰਗੀ ਵੀਡੀਓ ਹੋਵੇ ਤਾਂ ਉਹਦੇ ਵਿੱਚ ਉਹਨਾਂ ਨੇ ਆਪਣੀ ਜੱਬਲੀ ਮਾਰੀ ਹੁੰਦੀ ਆ, ਆਪਣੀ ਮਤਲਬ ਇੱਦਾਂ ਦੀ ਗੱਲਬਾਤ ਕੀਤੀ ਹੁੰਦੀ ਜਿੱਥੋਂ ਪਤਾ ਲੱਗ ਜਾਂਦਾ ਕਿ ਇਹ ਬੰਦਾ ਖਾਨਦਾਨੀ ਨਹੀਂ ਹੋ ਸਕਦਾ, ਜਾਂ ਇਹ ਬੰਦਾ ਪੜ੍ਹਿਆ ਲਿਖਿਆ ਨਹੀਂ ਹੋ ਸਕਦਾ, ਜਾਂ ਇਹ ਬੰਦੇ ਦੀ ਸੁਸਾਇਟੀ ਬਹੁਤ ਛੋਟੇ ਲੈਵਲ ਦੀ ਹੋਏਗੀ, ਜਾਂ ਆਪਾਂ ਇਹ ਕਹਿ ਸਕਦੇ ਹਾਂ ਕਿ ਇਹਦਾ ਰਹਿਣ ਸਹਿਣ ਬਹੁਤ ਛੋਟੇ ਲੈਵਲ ਦਾ ਹੋਵੇਗਾ, ਇਹ ਮਨੁੱਖ ਜਿਹੜਾ ਵਾ ਈਰਖਾ ਨਾਲ ਭਰਿਆ ਹੋਵੇਗਾ, ਜਿਹੜਾ ਹਰ ਇੱਕ ਦੇ ਨਾਲ ਜੈਲਸੀ ਕਰਦਾ, ਜਿਹਨੂੰ ਪਤਾ ਕਿ ਮੈਂ ਕਦੀ ਕਿਸੇ ਨਾਲ ਮਿਲਣਾ ਵੀ ਨਹੀਂ ਜ਼ਿੰਦਗੀ ਵਿੱਚ, ਉਹ ਵੀ ਜਦੋਂ ਨੈਗੇਟਿਵ ਜਾਣ ਬੁੱਝ ਕੇ ਕਮੈਂਟ ਕਰਦਾ ਤਾਂ ਉੱਥੋਂ ਦੀ ਮਾਨਸਿਕਤਾ ਦਾ ਪਤਾ ਲੱਗ ਜਾਂਦਾ। ਹਾਂ, ਜਿਹੜੀ ਕੋਈ ਚੀਜ਼ ਗਲਤ ਆ, ਜਿੱਥੇ ਗਲਤ ਹੋ ਰਿਹਾ, ਉੱਥੇ ਸਾਨੂੰ ਉਹਨੂੰ ਉਹਦੇ ਵਿੱਚ ਵੀ ਕਮੈਂਟ ਕਰਨ ਲੱਗਿਆਂ ਬੜਾ ਸੋਚ ਸਮਝ ਕੇ ਕਰਨਾ ਚਾਹੀਦਾ ਕਿ ਉੱਥੋਂ ਪਤਾ ਲੱਗੇ ਕਿ ਅਗਲੇ ਦੀ ਸੋਚ ਹਿੱਲ ਜਾਵੇ। ਇਹ ਨਹੀਂ ਕਿ ਆਪਾਂ ਜੇ ਕੋਈ ਗਲਤ ਵੀਡੀਓ ਪਾਈ ਕਿਸੇ ਨੇ, ਕੋਈ ਗਲਤ ਗੱਲ ਕੀਤੀ, ਆਪਾਂ ਉਹਦੇ ਥੱਲੇ ਗਾਲਾਂ ਕੱਢੀ ਜਾਈਏ, ਭੈੜੇ ਭੈੜੇ ਸ਼ਬਦ ਬੋਲੀ ਜਾਈਏ। ਇੱਥੋਂ ਸਾਡੀ ਜਿਹੜੀ ਆ ਸੋਚ ਦਾ ਲੈਵਲ ਪਤਾ ਲੱਗਦਾ ਕਿ ਸਾਨੂੰ ਆਪਣਾ ਇੱਕ ਲੈਵਲ ਤਾਂ ਉੱਪਰ ਰੱਖਣਾ ਚਾਹੀਦਾ ਨਾ, ਸਾਨੂੰ ਆਪਣੇ ਆਪ ਨੂੰ ਇੰਨਾ ਨੀਵਾਂ ਨਹੀਂ ਕਰ ਲੈਣਾ ਚਾਹੀਦਾ ਕਿ ਸਾਨੂੰ ਕੋਈ ਚੀਜ਼ ਵੀ ਬੁਰੀ ਲੱਗ ਰਹੀ ਤਾਂ ਅਸੀਂ ਉਹਦੇ 'ਚ ਐਡਾ ਭੱਦਾ ਕਮੈਂਟ ਪਾ ਦਈਏ ਕਿ ਉਹ ਸਾਡੀ ਜੇ ਕੋਈ ਭੈਣ ਭਰਾ, ਰਿਸ਼ਤੇਦਾਰ, ਕੋਈ ਸੱਜਣ ਬੇਲੀ ਪੜ੍ਹੇ ਤੇ ਸਾਨੂੰ ਕੀ ਕਵੇਗਾ? ਇਸ ਕਰਕੇ ਚੰਗੇ ਤੇ ਬੁਰੇ ਲੋਕਾਂ ਦਾ ਅੱਜ ਦੇ ਸਮੇਂ 'ਚ ਸੋਸ਼ਲ ਮੀਡੀਆ ਬੜੇ ਸੋਹਣੇ ਤਰੀਕੇ ਨਾਲ ਦੱਸ ਦਿੰਦਾ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।